2, 3, 4, 5,
6, 7, 8, 9, 10, 11, 12, 13, 14,
3:45 ਬਈ 1 ਮਿੰਟ ਦੇ।
15,
ਰਾਸੀ ਬੋਲ
16,
ਗਵਾਂਢੀ ਪਿੰਡ ਦਾ ਚੱਲਦਾ ਬਈ, ਹਰਪ੍ਰੀਤ ਸਿੰਘ ਮੱਲਾ ਬੇਦੀਆਂ ਦਾ, ਸਰਬਜੀਤ ਸਿੰਘ ਕੈਨੇਡਾ ਦਾ।
17,
ਉੱਪਰਲੇ ਪਾਸੇ ਦਰਬਾਰਾ ਸਿੰਘ ਪ੍ਰਧਾਨ ਬਾਠ, ਲੱਕੀ ਬਾਠ ਦਾ, ਜੀਤੇ ਬਾਠ ਦਾ, ਜਸਨੂਰ ਬਾਠ ਦਾ ਬੋਲ ਚੱਲਦਾ ਬਈ।
18, 19, 20,
ਬਿੱਲਾ ਬੀੜ ਬਾਂਸੀਆਂ ਕਾਵਾ ਇਸ ਜੋਗ ਦਾ।
21, 22, 23,
ਇਹ ਜੋੜੀ ਪਿੰਡ ਸਰੀ ਤੇ ਗੋਸਲਾਂ ਦੇ ਮੇਲੇ ਦੀ ਜੇਤੂ ਜੋੜੀ ਚੱਲਦੀ ਆ ਬਈ।
24, 25, 26, 27,
6:45 2 ਮਿੰਟ ਬਈ।
28, 29, 30, 31, 32, 33,
ਮੈਂ ਪਿੱਛੇ ਨੂੰ ਹੋ ਜੀ ਵੀਰਾ ਜੀ, ਸੇਵਾਦਾਰ ਜੀ ਪਿੱਛੇ ਹੋ ਜਿਓ, ਜੋੜੀ ਚੱਲਣ ਦੇ ਫੇਰ ਆਇਓ ਲਾਗੇ ਨੂੰ।
34, 35, 36, 37,
ਨਾ ਬਈ ਨਾ ਬਾਰਨੀ, ਬਹੁਤ ਵਧੀਆ ਜੋੜੀ ਚੱਲਦੀ ਆ।
38, 39,
ਛੱਡ ਕੇ ਪੁੱਛ ਬਈ।
40,
ਦੋ ਕਰਮਾ ਕੱਟ 39.5 ਗੇੜੇ ਆ ਜੀ 3 ਮਿੰਟਾਂ ਦੇ।
41, 42, 43, 44, 45,
ਬਹਿ ਕੇ ਮੇਰਾ ਵੀਰ,
46,
ਛੱਡ ਕੇ ਪੂਛ ਬਈ।
47,
ਬਹੁਤ ਵਧੀਆ ਚੱਲਦੀ ਹੈ ਜੋੜੀ, ਪਿਆਰ ਨਾਲ ਮੇਰਾ ਵੀਰ ਕਾਈ ਕਰੀ ਚਲੋ।
48, 49, 50, 51, 52,
11:45 ਗੇੜੇ 4 ਮਿੰਟ ਬਈ।
53,
ਖਿਆਲ ਨਾਲ, ਖਿਆਲ ਨਾਲ ਮੇਰਾ ਵੀਰ, ਪਿਆਰ ਨਾਲ।
54, 55,
ਅਗਲੀ ਜੋੜੀ ਤਿਆਰ ਰੱਖੋ ਬਈ, ਰਾਜਾ ਕਾਲਗੜ੍ਹ।
56,
ਬਹਿ ਕੇ ਮੇਰਾ ਵੀਰ।
57, 58, 59, ਲਾਸਟ ਗੇੜਾ ਜੀ, 60।
ਲਓ ਬਈ, ਮਾਰ ਦੋ ਤਾੜੀਆਂ ਜੋੜੀ ਲਈ ਤੇ ਸਮਾਂ ਕਰੋ ਨੋਟ, 4 ਮਿੰਟ 41 ਸਕਿੰਟ 25 ਪੁਆਇੰਟ। 4:41:25 ਦਾ ਸਮਾਂ ਲੱਗਿਆ। ਚੱਲੀਆਂ ਜੋਗਾਂ ਚੋਂ ਘੱਟ ਸਮਾਂ। ਹਰਪ੍ਰੀਤ ਸਿੰਘ ਮੱਲਾ ਬੇਦੀਆਂ ਪ੍ਰਧਾਨ ਬਾੜ ਦੀ ਜੋਗ ਚੱਲ ਕੇ ਹਟੀ ਜਾਵੇ। ਲੱਖਾ ਦਸਾਂਝ ਤੇ ਕੀਰੇ ਦਸਾਂਝ ਭਾਜੀ ਵੱਲੋਂ 500 ਰੁਪਿਆ ਬਿੱਲੇ ਬੀੜ ਬਾਂਸੀਆਂ ਲਈ। ਹਰਪ੍ਰੀਤ ਸਿੰਘ ਮੱਲਾ ਬੇਦੀਆਂ 1000 ਰੁਪਿਆ ਬਿੱਲੇ ਬੀੜ ਬਾਂਸੀਆਂ ਦੇ ਦਿੰਦੇ ਆ। 1000 ਰੁਪਿਆ ਦਰਬਾਰਾ ਸਿੰਘ ਪ੍ਰਧਾਨ ਬਾਠ ਵੱਲੋਂ। ਜੀਤਾ ਮਸਾਣੀਆਂ 500 ਰੁਪਿਆ ਹਰਪ੍ਰੀਤ ਸਿੰਘ ਮੱਲਾ ਬੇਦੀਆਂ ਦੇ ਬੋਲਦ ਵਾਸਤੇ ਦਿੰਦੇ ਆਵੇ। ਸੁਰਿੰਦਰਪਾਲ ਸਿੰਘ ਜੀ ਹੇੜੀਆਂ ਉਹਨਾਂ ਵੱਲੋਂ 2500 ਰੁਪਿਆ ਤੇ ਪੈੜੀ ਦੀ ਜਿਹੜੀ ਸੇਵਾ ਕੀਤੀ ਗਈ ਸੀ ਉਹਨਾਂ ਦਾ ਮਾਨ ਸਨਮਾਨ ਆ। ਸੋ ਉਹਨਾਂ ਨੇ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰ ਰਹੇ ਆ, ਤਹਿ ਦਿਲੋਂ ਧੰਨਵਾਦ ਕਰਦੇ। ਸੁਰਿੰਦਰਪਾਲ ਸਿੰਘ ਹੇੜੀਆਂ ਬਹੁਤ ਬਹੁਤ ਧੰਨਵਾਦ ਆ ਬਈ। ਲਿਆਓ ਜੋੜੀ 34 ਨੰਬਰ ਰਾਜਾ ਕਾਲਗੜ੍ਹ।